ਜਿਸ ਵਿਸ਼ੇ ਤੇ ਸਿੱਖਣਾ ਆ ਉਹ ਖਾਸ ਵਿਸ਼ਾ ਹੈ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਵਰ ਜੀ ਦੇ ਨੇੜੇ ਆਉਣਾ ਹallelujah ਅੱਜ ਦਾ ਦਿਨ ਬਹੁਤ ਵਧੀਆ ਹੈ ਪ੍ਰਭੂ ਦੀ ਦਇਆ ਦੇ ਨਾਲ ਦੇਖੋ ਕਿੰਨੀ ਸੁਣੀ ਧੁੱਪ ਲੱਗੀ ਹੋਈ ਹੈ ਤੇ ਆਓ ਆਪਾਂ ਵੀਡੀਓ ਦੇਖੀਏ ਪਾਸਟਰ ਦੇਵ ਜੀ ਦੀਏ ਸਰ ਵਿੱਚ ਉਹ ਦੱਸ ਰਹੇ ਪ੍ਰਾਰਥਨਾ ਬਾਰੇ ਖਾਸ ਵਿਸ਼ਾ ਇਹ ਹੈ ਕਿ ਪ੍ਰਾਰਥਨਾ ਪ੍ਰਾਰਥਨਾ ਸਾਨੂੰ ਕਿਸ ਤਰ੍ਹਾਂ ਕਰਨੀ ਚਾਹੀਦੀ ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਪ੍ਰਭੂ ਆਪ ਦਾ ਅਨੁਸਾਰਿਆ ਨੂੰ ਬਰਕਤਾਂ ਅਸ਼ੀਸ਼ ਮਿਲੇ ਤੇ ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਹਾਲੇਲੂਇਆ ਅਮੀਨ ਜੇ ਇਸ ਵਿਸ਼ੇ ਤੇ ਸਿੱਖਣਾ ਹੈ ਉਹ ਖਾਸ ਵਿਸ਼ਾ ਹੈ ਪ੍ਰार्थਨਾ ਦੇ ਦੁਆਰਾ ਪਰਮੇਸ਼ਵਰ ਜੀ ਦੇ ਨੇੜੇ ਆਉਣਾ ਹallelujah ਬਹੁਤ ਵਰੀ ਅਸੀਂ ਸੋਚਦੇ ਆਂ ਕਿ ਪਰਮੇਸ਼ਵਰ ਦੇ ਨੇੜੇ ਜਾਣਾ ਹੈ ਪਰ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਪਰਮੇਸ਼ਵਰ ਦੇ ਨੇੜੇ ਕਿਵੇਂ ਜਾ ਸਕਦੇ ਆਂ ਕਿੱਦਾਂ ਜਾਇਆ ਜਾਵੇ ਪਰਮੇਸ਼ਵਰ ਜੀ ਦੇ ਨੇੜੇ ਸਭ ਪ੍ਰਾਰਥਨਾ ਔਰ ਰਸਤਾ ਆ ਜਿਸ ਰਸਤੇ ਤੇ ਤੁਰ ਕੇ ਅਸੀਂ ਪਰਮੇਸ਼ਵਰ ਦੇ ਨੇੜੇ ਪਹੁੰਚਦੇ ਆ ਹਾਲੇਲੂਇਆ ਪ੍ਰਾਰਥਨਾ ਤੁਹਾਡੇ ਵਿਸ਼ਵਾਸ ਦੀ ਜ਼ੁਬਾਨ ਪ੍ਰਾਰਥਨਾ ਤੁਹਾਡੀ ਨੇਚਾ ਦੀ ਆਵਾਜ਼ ਜੋ ਤੁਸੀਂ ਵਿਸ਼ਵਾਸ ਕਰਦੇ ਆ ਜੋ ਤੁਸੀਂ ਈਮਾਨ ਰੱਖਿਆ ਆ ਉਸ ਈਮਾਨ ਸ਼ਬਦਾਂ ਵਿੱਚ ਬਿਆਨ ਕਰਨਾ ਹੀ ਪ੍ਰਾਰਥਨਾ ਹੈ ਜਦੋਂ ਤੁਸੀਂ ਪ੍ਰਾਰਥਨਾ ਦੇ ਵਿੱਚ ਬੈਠਦੇ ਆ ਤਾਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠ ਗਏ ਹੋ ਮਤਲਬ ਕਿ ਤੁਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਆ ਪਰਮੇਸ਼ਵਰ ਜੀ ਦੇ ਨਾਲ ਬੈਠਦੇ ਆ ਕਿਉਂਕਿ ਪ੍ਰਾਰਥਨਾ ਵਿੱਚ ਬੈਠਣ ਦਾ ਮਤਲਬ ਹੀ ਇਹ ਆ ਕਿ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਣਾ ਔਰ ਪਰਮੇਸ਼ਵਰ ਦੀ ਹਜ਼ੂਰੀ ਕਿੱਥੇ ਆ ਜਿੱਥੇ ਵੀ ਤੁਸੀਂ ਪ੍ਰਾਰਥਨਾ ਕਰਨ ਲਈ ਬੈਠ ਗਏ ਉੱਥੇ ਹੀ ਜਿੱਥੇ ਵੀ ਤੁਸੀਂ ਉਹਨੂੰ ਯਾਦ ਕਰ ਲਿਆ ਉੱਥੇ ਹੀ ਜਿੱਥੇ ਵੀ ਤੁਸੀਂ ਉਹਨੂੰ ਪੁਕਾਰਿਆ ਉੱਥੇ ਹੀ ਉੱਥੇ ਹੀ ਪਰਮੇਸ਼ਰ ਦੀ ਹਜ਼ੂਰੀ ਆ ਅੱਜ ਤੁਸੀਂ ਖੋਜੇਵਾਲ ਵਿੱਚੋਂ ਤਾਂ ਪਰਮੇਸ਼ਰ ਦੀ ਹਜ਼ੂਰੀ ਖੋਜੇਵਾਲ ਦੇ ਵਿੱਚ ਜਾਂ ਚਰਚ ਦੇ ਵਿੱਚ ਹੈ ਹallelujah ਤੁਸੀਂ ਇਸੋ ਘਰ ਵਿੱਚ ਜਾਣਾ ਤਾਂ ਪਰਮੇਸ਼ਰ ਦੀ ਹਜ਼ੂਰੀ ਤੁਹਾਡੇ ਨਾਲ ਹੈ ਤੁਹਾਡੇ ਘਰ ਦੇ ਵਿੱਚ ਵੀ ਜਾਏਗੀ ਤੁਸੀਂ ਰਾਤ ਦੇ ਸਮੇਂ ਵਿੱਚ ਬੈਠੋਗੇ ਤਾਂ ਪ੍ਰਭੂ ਇਹ ਨਹੀਂ ਕਹਿਣਗੇ ਕਿ ਹੁਣ ਤੇ ਕੈਨੇਡਾ ਦੇਣ ਚੜਿਆ ਮੈਂ ਇੰਡੀਆ ਵਾਲਿਆਂ ਦੀ ਨਹੀਂ ਸੁਣ ਸਕਦਾ ਆਮ ਸੌਰੀ ਹੁਣ ਤਾਂ ਮੈਂ ਕੈਨੇਡਾ ਵਾਲਿਆਂ ਦੀ ਸੁਣਨੀ ਆ ਅਮਰੀਕਾ ਵਾਲਿਆਂ ਦੀ ਸੁਣਨੀ ਆ ਨਹੀਂ ਜਿਹੜਾ ਵੀ ਜਿੱਥੇ ਵੀ ਜਦੋਂ ਵੀ ਜਿੱਤਾਂ ਦੀ ਬੁਕਾਰੇਗਾ ਮੇਰਾ ਪਰਮੇਸ਼ਰ ਉਹਦੇ ਨਾਲ ਹੋਵੇਗਾ ਉਹਦੀ ਆਵਾਜ਼ ਨੂੰ ਸੁਣੇਗਾ ਅਤੇ ਉੱਤਰ ਦੇਵੇਗਾ ਹallelujah ਹallelujah ਸਭ ਪ੍ਰਾਰਥਨਾ ਇੱਕ ਸਮਰਥਿਆ ਪ੍ਰਾਰਥਨਾ ਉਹ ਸਮਰਥਿਆ ਉਹ ਜ਼ੋਰ ਹੈ ਜਿਹਦੇ ਨਾਲ ਤੁਸੀਂ ਪਹਾੜਾਂ ਨੂੰ ਉਖਾੜ ਸਕਦੇ ਹੋ ਪ੍ਰਾਰਥਨਾ ਵਿੱਚ ਇੰਨਾ ਜ਼ੋਰ ਹੈ ਜਿਹੜੇ ਕੰਮ ਦਵਾਈਆਂ ਨਾਲ ਨਹੀਂ ਹੋ ਸਕਦੇ ਪ੍ਰਾਰਥਨਾ ਦੇ ਦੁਆਰਾ ਉਹ ਕੰਮ ਹੋ ਸਕਦੇ ਆ ਪ੍ਰਾਰਥਨਾ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਕਿ ਜਿੱਤੇ ਦੁਨੀਆ ਨੇ ਨਾ ਕਰ ਦਿੱਤੀ ਆ ਪਰਮੇਸ਼ਵਰ ਉਸ ਨਾ ਨੂੰ ਹਾਂ ਵਿੱਚ ਬਦਲ ਸਕਦੇ ਆ ਹਾਲੇਲੂਇਆ ਤੁਸੀਂ ਪ੍ਰਾਰਥਨਾ ਤੋਂ ਬਿਨਾ ਔਰ ਕਿਸੇ ਵੀ ਤਰੀਕੇ ਦੇ ਨਾਲ ਪਰਮੇਸ਼ਵਰ ਦੇ ਨੇੜੇ ਨਹੀਂ ਜਾ ਸਕਦੇ ਪਰ ਸਿਰਫ ਪ੍ਰਾਰਥਨਾ ਦੇ ਦੁਆਰਾ ਹੀ ਪਰਮੇਸ਼ਵਰ ਜੀ ਦੇ ਨੇੜੇ जाया ਜਾ ਸਕਦਾ ਹੈ ਹallelujah ਸੋ ਮਤੀ ਦੀ ਕਿਤਾਬ ਉਹਦਾ 21 ਨੰਬਰ ਅਧਿਆਇ ਤੇ ਉਹਦੀ 22 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਹੈ ਅਤੇ ਸਭ ਕੁਝ ਜੋ ਤੁਸੀਂ ਨੇਚਰ ਨਾਲ ਪ੍ਰਾਰਥਨਾ ਕਰਕੇ ਮੰਗੋ ਸੋ ਪਾਓਗੇ ਹallelujah ਜੋ ਕੁਝ ਵੀ ਸਿਰਫ ਬਿਮਾਰੀਆਂ ਤੋਂ ਇਲਾਜ ਨਹੀਂ ਸਿਰਫ ਘਰ ਵਿੱਚ ਰੋਟੀ ਨਹੀਂ ਜੋ ਕੁਝ ਤੁਹਾਨੂੰ ਚਾਹੀਦਾ ਹੈ ਜੋ ਵੀ ਤੁਹਾਡੀ ਜ਼ਰੂਰਤ ਆ ਬਹੁਤ ਸਾਰੇ ਲੋਕ ਆ ਜਿਨ੍ਹਾਂ ਕੋਲੇ ਰੇ ਲੋਚੀ ਜਾਂ ਸੰਸਾਰਿਕ ਚੀਜ਼ਾਂ ਬਹੁਤ ਆ ਪਰ ਆਤਮਕ ਚੀਜ਼ਾਂ ਦੀ ਬਹੁਤ ਘਾਟ ਆ ਭਾਵ ਜਿਨ੍ਹਾਂ ਦੇ ਕੋਲ ਸ਼ਾਂਤੀ ਨਹੀਂ ਆ, ਪ੍ਰੇਮ ਨਹੀਂ ਹੈ, ਆਨੰਦ ਨਹੀਂ ਹੈ, ਪੈਸਾ ਤੇ ਲਾਭ ਬਹੁਤ ਆ। ਅਗਰ ਉਹ ਪ੍ਰਾਰਥਨਾ ਕਰਕੇ ਪਰਮੇਸ਼ਵਰ ਕੋਲੋਂ ਆਨੰਦ ਮੰਗਣਗੇ ਤਾਂ ਪ੍ਰਭੂ ਉਹਨਾਂ ਨੂੰ ਆਨੰਦ ਨਾਲ ਵੀ ਭਰਪੂਰ ਕਰ ਦੇਣਗੇ। ਹallelujah। ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੇ ਕੋਲੇ ਸੰਸਾਰਿਕ ਚੀਜ਼ਾਂ ਵੀ ਨਹੀਂ ਆ ਜੇ ਤੁਹਾਡੇ ਕੋਲੇ ਸੰਸਾਰਿਕ ਚੀਜ਼ਾਂ ਨਹੀਂ ਆ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਪ੍ਰਾਰਥਨਾ ਚ ਮੰਗਣੀਆਂ ਨਹੀਂ ਆ ਤੁਸੀਂ ਪ੍ਰਾਰਥਨਾ ਵਿੱਚ ਮੰਗੋ ਜੇ ਇਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਆ ਉਹ ਸਾਰੀਆਂ ਜ਼ਰੂਰਤਾਂ ਮੇਰੇ ਪ੍ਰਭੂ ਜੀ ਤੁਹਾਡੀਆਂ ਪੂਰੀਆਂ ਕਰਨਗੇ ਹallelujah ਕਿਉਂਕਿ ਵਚਨ ਵਿੱਚ ਲਿਖਿਆ ਅਤੇ ਸਭ ਕੁਝ ਸਭ ਕੁਝ ਵਿੱਚ ਸਭ ਕੁਝ ਹੀ ਆ ਜਾਂਦਾ ਹੈ ਸਭ ਕੁਝ ਵਿੱਚ ਪਰੇਸ਼ਾਨੀਆਂ ਤੋਂ ਛੁਟਕਾਰਾ ਵੀ ਆ ਬਿਮਾਰੀਆਂ ਤੋਂ ਛੁਟਕਾਰਾ ਗਰੀਬੀ ਤੋਂ ਛੁਟਕਾਰਾ ਕਰਜ਼ੇ ਤੋਂ ਛੁਟਕਾਰਾ ਹਰ ਸਰਾਪ ਤੋਂ ਛੁਟਕਾਰਾ ਨਸ਼ਿਆਂ ਤੋਂ ਛੁਟਕਾਰਾ ਬਾਂਝਪਨ ਤੋਂ ਛੁਟਕਾਰਾ ਦੁੱਖਾਂ ਤਕਲੀਫਾਂ ਬੋਝਾਂ ਤੋਂ ਛੁਟਕਾਰਾ ਤਾਨੇ ਮੇਣਿਆਂ ਤੋਂ ਛੁਟਕਾਰਾ ਹਰ ਉਹ ਚੀਜ਼ ਜਿਸ ਤੋਂ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਆ ਉਹ ਸਭ ਕੁਝ ਦੇ ਵਿੱਚ ਹੀ ਜੋ ਕੁਝ ਵੀ ਸਭ ਕੁਝ ਜੋ ਤੁਸੀਂ ਨੇਚਾ ਨਾਲ ਪ੍ਰਾਰਥਨਾ ਕਰਕੇ ਮੰਗੋਗੇ ਕਿਵੇਂ ਮੰਗੜਾ ਆ ਨੇਚਾ ਦੇ ਨਾਲ ਬੁੱਲ੍ਹਾ ਦੇ ਨਾਲ ਨਹੀਂ ਨੇਚਾ ਰਿਣਾਤ ਨੇਚਾ ਤੁਹਾਡੇ ਅੰਦਰ ਆ ਤੁਹਾਡਾ ਵਿਸ਼ਵਾਸ ਹੀ ਤੁਹਾਡੀ ਨੇਚਾ ਆ ਪਰੋ ਸਾਰ ਰੱਖ ਕੇ ਪਰਮੇਸ਼ਵਰ ਤੋਂ ਮੰਗਣਾ ਆ ਸ਼ੱਕ ਨਹੀਂ ਕਰਨਾ ਭੋੜਾ ਵੀ ਸ਼ੱਕ ਨਹੀਂ ਕਰਨਾ ਜਿਹੜੀ ਵੀ ਪ੍ਰਾਰਥਨਾ ਤੁਸੀਂ ਅੱਜ ਹੀ ਪ੍ਰੈਕਟੀਕਲ ਕਰਨਾ ਕਿਉਂਕਿ ਸਿਆਣੇ ਕਹਿੰਦੇ ਹੁੰਦੇ ਕੱਲ ਕਰੇ ਸੋ ਅੱਜ ਕਰ ਅੱਜ ਕਰੇ ਸੋ ਅਬ ਅਸੀਂ ਕਿਉਂ ਸੋਚੀਏ ਕਿ ਹਫ਼ਤੇ ਪਿੱਛੋਂ ਜਾ ਕੇ ਕਰਾਂਗੇ ਅੱਜ ਜਦੋਂ ਖੁਦਾ ਜੀ ਦੇ ਦਾਸ ਇੱਥੇ ਪ੍ਰਾਰਥਨਾ ਕਰਨਗੇ ਤੁਸੀਂ ਉਸ ਪ੍ਰਾਰਥਨਾ ਨੂੰ ਨੇਜਾ ਦੇ ਨਾਲ ਆਪਣੇ ਜੀਵਨ ਵਿੱਚ ਰਿਸੀਵ ਕਰਿਓ ਹੁਣ ਵੀ ਜਦੋਂ ਤੁਸੀਂ ਇੱਥੇ ਬੈਠੇ ਹੋਏ ਵਚਨ ਨੂੰ ਸੁਣ ਰਹੇ ਆ ਤੁਸੀਂ ਆਪਣੀ ਨੇਜਾ ਨੂੰ ਮਜ਼ਬੂਤ ਕਰ ਲਵੋ ਅਰੇ ਇਹਨਾਂ ਵਚਨਾਂ ਨੂੰ ਆਪਣੇ ਅੰਦਰ ਲੈ ਲਵੋ ਤੁਸੀਂ ਦੇਖੋ ਉਸ ਭੈਣ ਦੀ ਕਿੰਨੀ ਜ਼ਬਰਦਸਤ ਗਵਾਹੀ ਜਿਸ ਭੈਣ ਨੇ ਕਿਹਾ ਕਿ ਉਹਦੇ ਉਹਦੇ ਭੋਜਨ ਦੇ ਵਿੱਚ ਕਰਲੀ ਰਗ ਗਈ ਸੀ ਤੇ ਉਹ ਭੋਜਨ ਸਾਰੇ ਪਰਿਵਾਰ ਨੇ ਛਕਿਆ ਪਰ ਕੰਨੀ ਮੇ ਵਿਸ਼ਵਾਸ ਦੇ ਨਾਲ ਵਚਨ ਬੋਲੀ ਗਈ ਕਿਹੜਾ ਵਚਨ ਜੇ ਕੋਈ ਜ਼ਹਿਰ ਵਾਲੀ ਚੀਜ਼ ਵੀ ਖਾ ਲੈਣ ਤੇ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ ਹallelujah ਉਹਨੂੰ ਇਹ ਚੀਜ਼ ਕਿੱਦਾਂ ਚੇਤੇ ਆਈ ਕਿਉਂਕਿ ਉਹਨੇ ਵਚਨ ਨੂੰ ਪੜਿਆ ਸੀ ਉਹਨੇ ਵਚਨ ਨੂੰ ਧਿਆਨ ਨਾਲ ਸੁਣਿਆ ਸੀ ਉਹਨੂੰ ਪਤਾ ਸੀ ਇਹ ਵਚਨ ਕਦੋਂ ਬੋਲਣਾ ਹੈ ਕਿੱਥੇ ਬੋਲਣਾ ਤੇ ਕਿੱਦਾਂ ਕੰਮ ਕਰੂਗਾ ਹallelujah ਤੋਨੇ ਸਹੀ ਸਮੇਂ ਤੇ ਸਹੀ ਬਚਨ ਬੋਲਿਆ ਤੇ ਗ੍ਰੇਟ ਪਾਵਰਫੁਲ ਟੈਸਟੀਮਨੀ ਦੇ ਨਾਲ ਆਈ ਅਦਰਵਾਈਜ਼ ਬੜੀ ਬੜੀ ਅਖਬਾਰਾਂ ਤੇ ਟੈਲੀਵਿਜ਼ਨਾਂ ਦੇ ਵਿੱਚ ਖਬਰਾਂ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਕਿ ਖਾਣੇ ਵਿੱਚ ਕਿਰਲੀ ਡੈਗੀ ਤੇ ਸਾਰਾ ਟੱਬਰ ਹੀ ਜਿਹੜਾ ਮੁੱਕ ਗਿਆ ਪਰ ਪਰਮੇਸ਼ਵਰ ਨੇ ਉਹਨਾਂ ਦੇ ਬਾਲ ਬੱਚਿਆਂ ਨੂੰ ਵੀ ਸੰਭਾਲਿਆ ਤੇ ਉਹਨਾਂ ਨੂੰ ਵੀ ਸੰਭਾਲਿਆ ਕਿਉਂਕਿ ਬਚਨ ਖੁਦ ਪਰਮੇਸ਼ਵਰ ਆ ਕਦੀ ਵੀ ਵਚਨ ਦੇ ਸਮੇਂ ਵਿੱਚ ਸੌਣਾ ਨਹੀਂ ਕਦੀ ਵਚਨ ਨੂੰ ਇਗਨੋਰ ਨਹੀਂ ਕਰਨਾ ਵਚਨ ਨੂੰ ਇਗਨੋਰ ਕਰਨਾ ਵਚਨ ਨੂੰ ਪਾਸੇ ਰੱਖਣਾ ਮਤਲਬ ਪਰਮੇਸ਼ਵਰ ਨੂੰ ਇਗਨੋਰ ਕਰਨਾ ਹallelujah ਵਚਨ ਦੇ ਸਮੇਂ ਵਿੱਚ ਨਾ ਪਟ ਪਟ ਕੇ ਅੱਖਾਂ ਘਾੜਿਆ ਕਰੋ ਕਿ ਮੈਂ ਨਹੀਂ ਸੁਣਿਆ ਨੀਂਦ ਨੂੰ ਝੜਕਿਆ ਕਰੋ ਪਹਿਲਾਂ ਹੀ ਕਿ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਾਰੇ ਆਲਸ ਨੂੰ ਸਾਰੇ ਦਲਿੱਦਰ ਨੂੰ ਸਾਰੇ ਨੀਂਦ ਨੂੰ ਮੈਂ ਝਿੜਕਦੀ ਹਾਂ ਝਿੜਕਦਾ ਹਾਂ ਚਾਹੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਾਰੀ ਸੁਸਤੀ ਚਾਹੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਪੂਰਾ ਸੁਚੇਤ ਹੋ ਕੇ ਅੱਜ ਬਚਨ ਨੂੰ ਸੁਣਾਗਾ ਕਿਉਂਕਿ ਬਚਨ ਦੇ ਰਾਹੀਂ ਪ੍ਰਭੂ ਮੇਰੇ ਨਾਲ ਗੱਲ ਕਰਨਗੇ ਪ੍ਰਭੂ ਅੱਜ ਮੇਰੀ ਬਰਕਤ ਦਾ ਰਾਹ ਮੈਨੂੰ ਵਿਖਾਉਣਗੇ ਪਰਮੇਸ਼ਵਰ ਅੱਜ ਮੈਨੂੰ ਸਮੱਸਿਆਵਾਂ ਵਿੱਚੋਂ ਨਿਕਲਣ ਦਾ ਰਸਤਾ ਮੈਨੂੰ ਦਿਖਾਉਣਗੇ ਮੈਂ ਅੱਜ ਸੌ ਕੇ ਨਹੀਂ ਜਾਗ ਕੇ ਬਚਨ ਨੂੰ ਸੁਣਾਗਾ ਤੇ ਉਹ ਬਚਨ ਮੈਨੂੰ ਕਦੀ ਵੀ ਭੁੱਲੂਗਾ ਨਹੀਂ ਮੈਨੂੰ ਬਚਨ ਯਾਦ ਰਹੇਗਾ ਯਾਦ ਰਹੇਗਾ ਤੁਸੀਂ ਤੁਸੀਂ ਕਰਦੇ ਨਹੀਂ ਐਡਾ ਇਸ ਲਈ ਬਚਨ ਭੁੱਲ ਜਾਂਦਾ ਹੈ ਤੁਸੀਂ ਕਰਦੇ ਨਹੀਂ ਐਡਾ ਇਸ ਲਈ ਬਚਨ ਭੁੱਲ ਜਾਂਦਾ ਹੈ ਬਹੁਤ سارے ਲੋਕਾਂ ਦੀ ਕੰਪਲੇਨ ਆ ਸਾਨੂੰ ਬਚਨ ਭੁੱਲ ਜਾਂਦਾ ਹੈ ਜੇ ਛੱਟਾ ਦੇ ਕੇ ਕਿਸਾਨ ਪੀਪਾ ਨਾ ਖੜਕਾਵੇ ਤਾਂ ਪੰਛੀ ਬੀਜ ਚੁਗ ਕੇ ਲੈ ਜਾਂਦਾ ਹੈ ਕਈ ਵਾਰੀ ਉਹਨੂੰ ਕਈ ਤਰ੍ਹਾਂ ਦੀਆਂ ਆਵਾਜ਼ਾਂ ਕੱਢਣੀਆਂ ਪੈਂਦੀਆਂ ਆ ਉੱਥੇ। ਕਈ ਵਾਰੀ ਡਰਾਉਣਾ ਖੜਾ ਕਰਨਾ ਪੈਂਦਾ ਆ ਖੇਤ ਦੇ ਵਿੱਚ ਤੇ ਉੱਥੇ ਲਾਗੇ-ਲਾਗੇ ਘੁੰਮਣਾ ਪੈਂਦਾ ਜਦੋਂ ਤੱਕ ਬੀਜ ਜਿਹੜਾ ਆ ਉੰਗਰ ਨਹੀਂ ਜਾਂਦਾ ਅੰਕੁਰਿਤ ਨਹੀਂ ਹੋ ਜਾਂਦਾ। ਇੱਦਾਂ ਹੀ ਤੁਹਾਨੂੰ ਜਾਗ ਕੇ ਇਸ ਬੀਜ ਦੀ ਰਾਖੀ ਕਰਨੀ ਪੈਣੀ ਆ। ਉਹ ਪੰਰੀਂਦਾ ਜਿਹੜਾ ਨੀਂਦ ਦੇ ਰੂਪ ਵਿੱਚ ਆਉਂਦਾ ਆ ਜਿਹੜਾ ਡਿਸਟਰੈਕਸ਼ਨ ਦੇ ਰੂਪ ਵਿੱਚ ਆਉਂਦਾ ਆ ਭਲਾਵੇ ਵਿੱਚ ਪਾਉਣ ਨੂੰ ਧਿਆਨ ਨੂੰ ਹੋਰ ਪਾਸੇ ਕਰਨ ਨੂੰ ਆਉਂਦਾ ਆ ਉਹਨੂੰ ਪੀਪਾ ਖੜਕਾ ਕੇ ਮਤਲਬ ਉਹਨੂੰ ਬੋਲ-ਬੋਲ ਕੇ ਉਹਨੂੰ ਉਡਾੜੇ ਆ ਕਿ ਤੂੰ ਇਸ ਬੀਜ ਨੂੰ ਨਹੀਂ ਚੁਗ ਸਕਦਾ ਇਹ ਬੀਜ ਅੰਕੁਰਿਤ ਹੋਏਗਾ, ਉਗਰੇਗਾ, ਪੌਦਾ ਬਣੇਗਾ, ਫਲ ਲੈ ਕੇ ਆਏਗਾ ਪਰ ਮੈਂ ਇਸ ਫਲ ਨੂੰ ਖਾਵਾਂਗਾ ਹallelujah ਖੜਕਾਇਆ ਕਰੋ ਪੀਪੇ ਨੂੰ ਇਹ ਮੂੰਹ ਵੀ ਪਾਈਆ ਉੱਦਾਂ ਥਾ ਖਾਂ ਕੇ ਖੜਕਦਾ ਏ ਜਿੱਥੇ ਇਹਨੂੰ ਚੁੱਪ ਕਰਕੇ ਬਹਿਣ ਦੀ ਜ਼ਰੂਰਤ ਆ ਉਥੇ ਖੜਕੀ ਜਾਂਦਾ ਏ ਤੇ ਜਿੱਥੇ ਇਹਨੂੰ ਖੜਕੋਣਾ ਆ ਜਿੱਥੇ ਇਹਨੇ ਬੋਲਣਾ ਆ ਇਹਨੂੰ ਖੋਲਣਾ ਆ ਉਥੇ ਇਹ ਚੁੱਪ ਹੋ ਜਾਂਦਾ ਏ ਤਾਂ ਜ਼ਰੂਰੀ ਆ ਅਸੀਂ ਪਹਿਲਾਂ ਤਾਂ ਇਸ ਚੀਜ਼ ਨੂੰ ਸਮਝੀਏ ਕਿ ਅਸੀਂ ਕਿੱਦਾਂ ਆਪਣੇ ਬੀਜ ਦੀ ਜੋ ਵਚਨ ਰੂਪੀ ਬੀਜ ਉਹਨੂੰ ਕਿੱਦਾਂ ਸੰਭਾਲਣਾ ਆਪਣੇ ਅੰਦਰ ਬਿਲਕੁਲ ਵੀ ਸੋਇਆ ਨਾ ਕਰੋ ਜੇ ਤੁਸੀਂ ਵਚਨ ਵੱਲ ਧਿਆਨ ਲਾਉਣ ਲੱਗੇ ਧਿਆਨ ਨਾਲ ਸੁਣੋ ਅਗਰ ਤੁਸੀਂ ਵਚਨ ਵੱਲ ਧਿਆਨ ਲਾਉਣ ਲੱਗੇ ਪੱਖੇ ਬੰਦ ਹੋ ਜਾਣ ਤੁਹਾਨੂੰ ਪਤਾ ਨਹੀਂ ਲੱਗਣਾ ਬਰਫ਼ ਪੈਣ ਲੱਗ ਜੂਏ ਤੁਹਾਨੂੰ ਪਤਾ ਨਹੀਂ ਲੱਗਣਾ ਮੈਂ ਆਜੇ ਤੁਹਾਨੂੰ ਪਤਾ ਨਹੀਂ ਲੱਗਣਾ ਕਿਉਂਕਿ ਇੰਨੇ ਚਿਰਾਂ ਦੇ ਇੱਕ ਹੀ ਤਾਂ ਤੂਰੀ ਵਜਾ ਰਿਹਾ ਹੈ ਖੁਦਾ ਤੈਨੂੰ ਮਿਲਣਾ ਚਾਹੁੰਨੇ ਮਿਲ ਐ ਖੁਦਾ ਤੈਨੂੰ ਦੇਖਣਾ ਚਾਹੁੰਨੇ ਆ ਮਿਲ ਤੂੰ ਮੇਰੇ ਸਾਹਮਣੇ ਆ ਜਾ ਮੈਂ ਆਪਣੇ ਦਿਲ ਨੂੰ ਖੋਲਿਆ ਤੇ ਬਚਨ ਕੀ ਆ ਖੁਦਾਈ ਤੇ ਆ ਪਰਮੇਸ਼ਵਰੀ ਤੇ ਆ ਅਰ ਤੁਸੀਂ ਇੰਨੇ ਮਗਨ ਹੋ ਜਵੋ ਕਿ ਜਿਸ ਚੀਜ਼ ਨੂੰ ਤੁਸੀਂ ਤਰਸ ਰਹੇ ਸੀ ਜਿਸ ਲਈ ਤੁਸੀਂ ਵਰਤ ਰੱਖ ਕੇ ਪ੍ਰਾਰਥਨਾ ਕਰ ਰਹੇ ਸੀ ਜਿੰਨੂੰ ਤੁਸੀਂ ਪੁਕਾਰ ਰਹੇ ਸੀ ਉਹ ਤੁਹਾਨੂੰ ਮਿਲਣ ਲਈ ਆ ਗਿਆ ਤੇ ਤੁਸੀਂ ਕਹਿ ਰਹੇ ਹੋ ਓ ਗਰਮੀ ਬਹੁਤ ਆ ਖੁਦਾ ਜੀ ਫੇ ਕਿਸੇ ਦੇਣਾ ਅੱਜ ਉਹ ਬਹੁਤ ਗਰਮੀ ਆ ਕਿਉਂਕਿ ਤੁਹਾਡਾ ਧਿਆਨ ਗਰਮੀ ਵੱਲ ਆ ਮੰਨਿਆ ਗਰਮੀ ਬਹੁਤ ਆ ਗਰਮੀ ਉਹਨਾਂ ਲਈ ਬਹੁਤ ਆ ਜਿਹੜੇ ਗਰਮੀ ਵੱਲ ਧਿਆਨ ਲਾਉਣਗੇ ਜਿਹੜੇ ਪਰਮੇਸ਼ਵਰ ਵਾਲੇ ਤੇ ਆਣ ਆਉਣਗੇ ਉਹਨੇ ਤੁਹਾਨੂੰ ਗਰਮੀ ਨਹੀਂ ਲੱਗਣ ਦੇਣੀ। ਸਿਆਣਾ ਦੇ ਦਿਨਾਂ ਵਿੱਚ ਵੀ ਉਹਨੇ ਤੁਹਾਨੂੰ ਠੰਡ ਨਹੀਂ ਲੱਗਣ ਦੇਣੀ ਕਿਉਂਕਿ ਉਹਨੇ ਤੁਹਾਨੂੰ ਨੈਗ ਵੀ ਦੇ ਦੇਣਾ ਤੇ ਉਹਨੇ ਤੁਹਾਨੂੰ ਠੰਡ ਵੀ ਪਾ ਦੇਣੀ। ਮਿਲਣ ਦੇ ਨਾਲ ਠੰਡ ਵੀ ਪੈਂਦੀ ਆ ਤੇ ਮਿਲਣ ਨਾਲ ਨੈਗ ਵੀ ਆਉਂਦਾ ਏ। ਇਦਾਂ ਹੀ ਹੁੰਦਾ ਨਾ। ਕਈ ਵਾਰੀ ਆਪਾਂ ਇਦਾਂ ਹੀ ਕਹਿੰਨੇ ਆ ਤੁਹਾਨੂੰ ਮਿਲ ਕੇ ਠੰਡ ਪੈ ਗਈ। ਹੈਨਾ? ਤੇ ਕਈ ਵਾਰੀ ਇਦਾਂ ਹੀ ਕਹਿੰਨੇ ਸੱਚੀ ਮਿਲ ਕੇ ਨੈਗ ਆ ਗਿਆ। ਕਹਿੰਦੇ ਆ ਕਿ ਨਹੀਂ ਤਾਂ ਜੇ ਸੀਜ਼ ਦੀ ਤੁਹਾਨੂੰ ਜ਼ਰੂਰਤ ਹੈ ਨਾ ਪਰਮੇਸ਼ਰ ਉਹ ਤੁਹਾਡੇ ਨਾਲ ਉਦਾਂ ਹੀ ਕਰੇਗਾ ਹallelujah ਸੋ ਸਾਰਾ ਧਿਆਨ ਤੁਹਾਡਾ ਵਚਨ ਉੱਤੇ ਹੋਣਾ ਚਾਹੀਦਾ ਹੈ ਵਚਨ ਪਰਮੇਸ਼ਰਿਆ ਇਸ ਤੋਂ ਆਪਣਾ ਧਿਆਨ ਹਟਾਉਣਾ ਨਹੀਂ ਜਦੋਂ ਹੁਣ ਵਚਨ ਚੱਲ ਰਿਹਾ ਆ ਜੇ ਤੁਸੀਂ ਵਿਸ਼ਵਾਸ ਕਰ ਲਵੋ ਕਿ ਅੱਜ ਮੈਂ ਵਚਨ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਚੰਗਾ ਹੋ ਜਾਣਾ ਹੈ ਕੋਈ ਇਨਸਾਨ ਦੀ ਸ਼ਕਤੀ ਕੋਈ ਧਰਤੀ ਦੀ ਸ਼ਕਤੀ ਤੇ ਕੋਈ ਸ਼ੈਤਾਨ ਦੀ ਸ਼ਕਤੀ ਤੁਹਾਨੂੰ ਚੰਗੇ ਹੋਣ ਤੋਂ ਰੋਕ ਨਹੀਂ ਸਕਦੀ ਹallelujah ਹallelujah ਅਗਰ ਤੁਸੀਂ ਵਿਸ਼ਵਾਸ ਕਰ ਲਵੋ ਕਿਉਂਕਿ ਵਚਨ ਵਿੱਚ ਲਿਖਿਆ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਨੇਚਾ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਹੈ ਇੰਦਾ ਨਹੀਂ ਲਿਖਿਆ ਲਿਮਟ ਜਾਂ ਲਿਸਟ ਵਿੱਚ ਨਹੀਂ ਆ ਵੀ ਆ ਚੀਜ਼ਾਂ ਹੋ ਸਕਦੀਆਂ ਇੱਥੇ ਵੀ ਕੀ ਲਿਖਿਆ ਸਭੋ ਕੁਝ ਜੋ ਤੁਸੀਂ ਨੇਚਾ ਨਾਲ ਪ੍ਰਾਰਥਨਾ ਕਰਕੇ ਮੰਗੋ ਸੋ ਪਾਓਗੇ ਨੇਚਾ ਨਾਲ ਜਦੋਂ ਪ੍ਰਾਰਥਨਾ ਕਰਕੇ ਮੰਗੋਗੇ ਸਾਰਾ ਕੋਸ਼ਿ ਮਿਲ ਜਾਊਗਾ ਜਿਨ੍ਹਾਂ ਨੇ ਨੇਚਾ ਕਰ ਲਈ ਉਹਨਾਂ ਲਈ वचन ਕੀ ਕਹਿੰਦਾ ਸਾਰਾ ਕੁਝ ਹੋ ਸਕਦਾ ਆ ਤਾਂ ਪਰਮੇਸ਼ਵਰ ਆਪਣੀ ਸਟੇਟਮੈਂਟ ਨੂੰ ਚੇਂਜ ਨਹੀਂ ਕਰ ਰਿਹਾ ਹallelujah ਪ੍ਰਭੂ ਆਪਣੇ वचन ਨੂੰ ਬਦਲ ਨਹੀਂ ਰਹੇ ठा ठा ਤੇ ਜਿੱਥੇ ਵੀ ਤੁਸੀਂ ਨੇਚਾ ਦੇਖੋਗੇ ਉੱਥੇ ਸਭ ਕੁਝ ਪ੍ਰਾਪਤ ਹੁੰਦਾ ਦੇਖੋਗੇ ਹੰਨਾ ਨੇ ਵਿਸ਼ਵਾਸ ਕੀਤਾ ਬੇਔਲਾਦ ਸੀ ਪਰਮੇਸ਼ਵਰ ਨੇ ਔਲਾਦ ਵਾਲੀ ਬਣਾ ਦਿੱਤਾ ਹallelujah ਅੱਜ ਵੀ ਅਗਰ ਇੱਥੇ ਕੋਈ ਵੀ ਭੈਣਾ ਬਣਾਏ ਹੋ ਜੇ ਬੈਠੇ ਆ ਜਿਨ੍ਹਾਂ ਦੇ ਕੋਲੇ ਬੱਚੇ ਦੀ ਆਸ਼ੀਸ਼ ਨਹੀਂ ਆ ਮੈਂ ਕਿੰਨੀ ਵਿਸ਼ਵਾਸ ਕਰਕੇ ਦੇਖੋ ਆਉਂਦੇ ਸਾਲ ਹੀ ਤੁਸੀਂ ਧੀਆ ਪੁੱਤਰਾ ਨਾਲ ਆਓਗੇ ਪ੍ਰਭੂ ਯੀਸੂ ਮਸੀਹ ਦੇ ਨਾਮ ਦੇ ਵਿੱਚ ਵਿਸ਼ਵਾਸ ਕਰੋ ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ ਹੈ ਤੁਹਾਡੀਆਂ ਰਿਪੋਰਟਾਂ ਬਦਲ ਜਾਣਗੀਆਂ ਤਾਨੇ ਮੇੜੇ ਮੁੱਕ ਜਾਣਗੇ ਜਿਹੜੇ ਅੱਜ ਤੁਹਾਨੂੰ ਸ਼ਰਮਿੰਦਿਆ ਕਰਦੇ ਆ ਸ਼ਰਮਿੰਦੇ ਹੋਣਗੇ ਜਦੋਂ ਤੁਹਾਨੂੰ ਪਰਮੇਸ਼ਵਰ ਦੀ ਮਹਿਮਾ ਕਰਦਿਆ ਹੋਇਆ ਦੇਖਣਗੇ ਹallelujah ਸੋ ਪ੍ਰਾਰਥਨਾ ਦੇ ਵਿੱਚ ਇੰਨੀ ਕੁ ਸ਼ਕਤੀ ਆ ਕਿ ਜਦੋਂ ਇੱਕ ਸਧਾਰਨ ਮਨੁੱਖ ਪ੍ਰਾਰਥਨਾ ਕਰਦਾ ਹੈ ਇੱਕ ਆਰਡੀਨਰੀ ਪਰਸਨ ਜਦੋਂ ਪ੍ਰਾਰਥਨਾ ਕਰਦਾ ਹੈ ਤਾਂ ਐਕਸਟਰਾ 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 ਆਰਡੀਨਰੀ ਬlesਸਿੰਗਸ ਨੂੰ ਖੋਲ ਦਿੰਦਾ ਹੈ ਹallelujah ਆਰਡੀਨਰੀ ਹੁੰਦਾ ਸਧਾਰਨ ਤੇ ਐਕਸਟਰਾ ਆਰਡੀਨਰੀ ਕੀ ਹੁੰਦਾ ਹੈ ਬਹੁਤ ਖਾਸ ਮਹੱਤਵਪੂਰਨ ਇੱਕ ਸਧਾਰਨ ਵਿਅਕਤੀ ਵੀ ਪ੍ਰਾਰਥਨਾ ਕਰੇ ਦਿੰਗਾ ਆਸ਼ੀਸ਼ਾਂ ਨੂੰ ਆਪਣੇ ਜੀਵਨ ਵਿੱਚ ਖੋਲ ਸਕਦਾ ਹੈ ਇਦਾਂ ਨਹੀਂ ਆ ਕਿ ਤੁਸੀਂ ਕਹੋ ਮੈਂ ਤਾਂ 10000 ਰੁਪਿਆ ਕਮਾਉਣ ਵਾਲਾ ਆਦਮੀ ਆ ਮੇਰੀ ਪ੍ਰਾਰਥਨਾ ਕਿੱਥੋਂ ਸੁਣੀ ਜਾਣੀ ਵੀ ਮੇਰਾ ਘਰ ਦੋ ਮੰਜ਼ਲਾ ਬਣ ਜਵੇ ਮੇਰੀ ਮੇਰੇ ਵਾਲੇ ਜਦੋਂ ਆਪਣੇ ਝਾਤੀ ਮਾਰ ਨਹੀਂ ਉਹਨੇ ਕਿਹਾ 10000 ਮਹੀਨੇ ਦਾ ਕਮਾਉਣਾ ਹੈ ਤੇ ਗੱਲਾਂ ਤੋਂ ਇਦਾਂ ਆਵੇ ਜਿੱਦਾਂ 5 ਲੱਖ ਰੁਪਇਆ ਤੈਨੂੰ ਮਹੀਨੇ ਦੌਣ ਦੇ ਐਡੇ ਘਰ ਵਰਗਾ ਸੁਪਨਾ ਤੂੰ ਬਣਾਇਆ ਆ ਨਹੀਂ ਪ੍ਰਭੂ ਤੁਹਾਨੂੰ ਇਦਾਂ ਨਹੀਂ ਦੇਖਦੇ ਜਿੱਦਾਂ ਤੁਸੀਂ ਆਪਣੇ ਆਪ ਨੂੰ ਦੇਖਦੇ ਆ ਤੁਸੀਂ ਆਪਣੇ ਆਪ ਨੂੰ ਆਪਣੀਆਂ ਅੱਖਾਂ ਨਾਲ ਦੇਖਣਾ ਬੰਦ ਕਰੋ ਪਿਤਾ ਪਰਮੇਸ਼ਵਰ ਦੀਆਂ ਅੱਖਾਂ ਨਾਲ ਦੇਖਣਾ ਸ਼ੁਰੂ ਕਰੋ ਹਾਲੇਲੂਇਆ ਦਾਊਦ ਨੂੰ ਉਹਦੇ ਘਰ ਦੇ ਕਿਦਾਂ ਦੇਖਦੇ ਸੀ ਨਕਮਾ ਜਿਹਾ ਦੇਖਦੇ ਸੀ ਦਾਊਦ ਦੇ ਬਾਕੀ ਭਰਾ ਤਾਂ ਸੈਨਾ ਦੇ ਵਿੱਚ ਸੀਗੇ ਤੇ ਦਾਊਦ ਦੇ ਪਿਤਾ ਨੇ ਉਹਨੂੰ ਸੈਨਾ ਵਿੱਚ ਵੀ ਨਹੀਂ ਕਰਾਇਆ। ਉਹਨੂੰ ਜਾਨਵਰ ਚਰਾਉਣ ਵਾਸਤੇ ਰੱਖਿਆ ਸੀ। ਮਾਲ ਡੰਗਰ ਚਰਾਉਂਦਾ ਸੀ ਉਹ। ਪਰ ਪਰਮੇਸ਼ਵਰ ਉਹਨੂੰ ਕਿੱਦਾਂ ਦੇਖ ਰਹੇ ਸੀ? ਅਯਾਲੀ ਨਹੀਂ। ਬਾਦਸ਼ਾਹ ਦੇਖਿਆ ਪਰਮੇਸ਼ਵਰ ਨੇ ਉਹਦੇ ਅੰਦਰ। ਹਾਲੇਲੂਇਆ। ਐਸਟਰ ਨੂੰ ਦੁਨੀਆ ਕਿੱਦਾਂ ਦੇਖਦੀ ਸੀ? ਅਨਾਥ, ਬੇਸਹਾਰਾ ਕੁੜੀ। ਪਰ ਪਰਮੇਸ਼ਵਰ ਐਸਤਰ ਨੂੰ ਕਿਦਾਂ ਦੇਖ ਰੇ ਸੀ ਮਲਿਕਾ ਐਸਤਰ ਹallelujah ਹallelujah ਅਬਰਾਹਮ ਖੁਦ ਨੂੰ ਕੀ ਦੇਖ ਰਿਆ ਸਾਰਾ ਖੁਦ ਨੂੰ ਕੀ ਦੇਖ ਰਹੀ ਆ ਕਿ ਅਸੀਂ ਬੁੱਢੇ ਹੋ ਗਏ ਆ ਕੋਖਰ ਸੁੱਕ ਗਈ ਆ ਉਹ ਕਹਿੰਦਾ ਮੈਂ ਪਿਤਾ ਬਣਨ ਦੇ ਲਾਇਕ ਮੇਰਾ ਜਿਸਮ ਨਹੀਂ ਰਿਹਾ ਬਾਜ ਅ ਲੋਕੀ ਵੀ ਉਹਨਾਂ ਨੂੰ ਬਾਜ ਹੀ ਦੇਖ ਰਹੇ ਸੀ ਪਰ ਪਿਤਾ ਨੇ ਉਹਨੂੰ ਕਿਦਾਂ ਦੇਖਿਆ ਕੋ ਮਾ ਦਾ ਪਿਤਾ ਹallelujah ਹallelujah ਤੁਸੀਂ ਆਪਣੇ ਆਪ ਨੂੰ ਆਪਣੀਆਂ ਅੱਖਾਂ ਨਾਲ ਨਹੀਂ ਪਰਮੇਸ਼ਵਰ ਦੀਆਂ ਅੱਖਾਂ ਨਾਲ ਦੇਖੋ ਉਹ ਤੁਹਾਨੂੰ ਸਦਾਰਨ ਨਹੀਂ ਪਰ ਉਹ ਤੁਹਾਨੂੰ ਮਹੱਤਵਪੂਰਨ ਦੇਖ ਰਿਹਾ ਹੈ ਉਹ ਤੁਹਾਨੂੰ ਗਰੀਬ ਨਹੀਂ ਤੁਹਾਨੂੰ ਬਾਦਸ਼ਾਹ ਦੇਖਦਾ ਹੈ ਹallelujah ਤੁਹਾਡੇ ਕਿਸੇ ਦੇ ਅੰਦਰ ਵੀ ਗਰੀਬ ਨਹੀਂ ਛੁਪਿਆ ਹੋਇਆ ਤੁਹਾਡੇ ਅੰਦਰ ਇੱਕ ਬਾਦਸ਼ਾਹ ਛੁਪਿਆ ਹੋਇਆ ਆ ਉਸ ਬਾਦਸ਼ਾਹ ਨੂੰ ਪ੍ਰਾਰਥਨਾ ਕਰਕੇ ਬਾਹਰ ਆਉਣ ਦਿਓ ਲੋਕੀ ਵੀ ਉਸ ਬਾਦਸ਼ਾਹ ਨੂੰ ਦੇਖਣਗੇ ਪਰਮੇਸ਼ਰ ਦੀ ਮहिमा ਕਰਦਿਆਂ ਹੋਇਆ ਬੋਲ ਬੋਤਾ ਨਵਾ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ ਕਿਉਂਕਿ ਇਸ ਵੀਡੀਓ ਦੇ ਵਿੱਚ ਪਾਸਟਰ ਦਿਓਲ ਜੀ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਾਨੂੰ ਪ੍ਰਾਰਥਨਾ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿਹੜਾ ਤਰੀਕਾ ਪ੍ਰਾਰਥਨਾ ਕਰਨ ਦਾ ਹੈਗਾ ਨਾ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਮਝਾਇਆ ਹੈ ਤੇ ਕਿ ਸਾਨੂੰ ਉਹਦੀ ਹਜ਼ੂਰੀ ਵਿੱਚ ਕਿਸ ਤਰ੍ਹਾਂ ਪਰਾਤਰਨ ਜਾ ਕੇ ਕਰਨੀ ਚਾਹੀਦੀ ਹੈ ਔਰ ਇਸ ਵੀਡੀਓ ਦਾ ਮੈਂ ਅੱਧਾ ਭਾਗ ਕੱਲੂ ਲੈ ਕੇ ਆਵਾਂਗੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਮੇਰੇ ਵੱਲੋਂ ਸਾਰਿਆਂ ਨੂੰ ਜੈਮ ਸਿੱਕੀ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਲਾਈਕ ਕਮੈਂਟ ਸ਼ੇਅਰ ਜਰੂਰ ਕਰ ਦਣਾ ਮਿਲ ਤੱਕਸ ਸਭ ਨੂੰ ਜੈਮ ਸਿੱਕੀ ਲੈ ਲਓ ਯਾ ਮਿਲ